ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਪਿੰਡ ਢੁੱਡੀ ਦੇ ਵਿੱਚ। ਢੁੱਡੀ ਪਿੰਡ ਤੋਂ ਜਦੋਂ ਤੁਸੀਂ ਕਲੇਰਾਂ ਵਾਲੇ ਪਾਸੇ ਨੂੰ ਮੁੜੋਗੇ ਨਾ ਵੀਰੇ, ਮੁੜਦਿਆਂ ਸਾਰ ਤੁਹਾਨੂੰ ਪੈਟਰੋਲ ਪੰਪ ਆਊਗਾ ਨਜ਼ਰ। ਪੈਟਰੋਲ ਪੰਪ ਲੰਘਣ ਤੋਂ ਬਾਅਦ ਤੁਹਾਨੂੰ ਭੱਠਾ ਨਜ਼ਰ ਆ ਗਿਆ ਹੋਣਾ ਤੇ ਭੱਠੇ ਦੇ ਬਿਲਕੁਲ ਸਾਹਮਣੇ ਨਾਲ ਹੀ ਪਹਿਲੀ ਪਹੀ ਮੁੜ ਕੇ ਬਾਈ ਹੁਣਾਂ ਦੇ ਘਰ ਆ ਮਿੱਤਰੋ, ਜਿਹੜੇ ਤੁਹਾਨੂੰ ਦਿਸ ਗਏ ਹੋਣਗੇ, ਉਹਨਾਂ ਘਰਾਂ ਦੇ ਵਿੱਚ ਮੈਂ ਮੌਜੂਦ ਆ। ਘਰੇਲੂ ਪਰਿਵਾਰ ਆ, ਇੱਕ ਗਾਂ ਵਿਕਾਊ ਆ, ਕਰੋਸ ਅੰਗ ਦੇ ਵਿੱਚ ਪੈਂਦੀ ਆ, ਬਹੁਤ ਸੋਹਣੀ ਚੰਗੇ ਦੁੱਧ ਦੀ ਮਾਲਕਣ, ਪਲੀ ਸੰਭੀ ਵਜਨ ਵਾਲੀ, ਵਲ ਢਿੱਲਾਂ ਬਹੁਤ ਪਈਆਂ ਲੇਵੇ ਦੇ ਵਿੱਚ, ਹਜੇ ਕਰਮ ਵਾਲੀ ਦੇ ਦਿਨ ਪਏ ਆ ਮਿੱਤਰੋ। ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ, ਕਿੰਨੇ ਦਿਨ ਬਾਕੀ ਆ, ਕਿੰਨਾ ਕੁ ਦੁੱਧ ਦੇ ਦਿੰਦੀ, ਕੀ ਬਾਈ ਰੇਟ ਕਰਦਾ। ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਵਧੀਆ, ਠੀਕ ਠਾਕ।
ਅੱਛਾ, ਨਾਮ ਦੱਸ ਦੀ ਕਰਦੇ ਆਪਣਾ।
ਨਾਮ ਮੇਰਾ ਗੁਰਵੀਰ ਸਿੰਘ।
ਗੁਰਵੀਰ ਸਿੰਘ। ਗੁਰਵੀਰ ਵੀਰੇ, ਘਰ ਤਾਂ ਆਪਣਾ ਬਾਹਰ ਖੇਤਾਂ 'ਚ ਆ ਗਿਆ ਭੱਠੇ ਕੋਲੇ।
ਪਿੰਡ ਢੁੱਡੀ। ਖੇਤਾਂ 'ਚ, ਖੇਤਾਂ 'ਚ।
ਇਹ ਕਈ ਵਾਰੀ ਫੋਨ ਨਹੀਂ ਲੱਗਦਾ, ਕੀ ਪੁੱਛ ਕੇ ਆ ਜਾਵੇ ਅਗਲਾ ਬਾਈ?
ਚੱਕ ਢੁੱਡੀ 'ਚ ਹੈ। ਚੱਕ ਢੁੱਡੀ ਜੇ ਕਲੇਰਾ ਇਹਨੇ।
ਚੱਕ ਢੁੱਡੀ ਕੇ, ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਜਿਹੜੀ ਆਪਾਂ ਗਾਂ ਵੇਚਣੀ ਆ, ਇਹ ਕਿੰਨਵਾਂ ਸੂਆ ਵੀਰੇ?
ਚੌਥੇ ਸੂਆ ਨਾ ਜੀ।
ਚੌਥੇ ਸੂਏ ਨੇ ਸੂਣਾ ਵਾ ਵੀਰੇ?
ਸੂਣਾ ਜੀ।
ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਇਹ ਲੈ ਜੂ ਹਫਤਾ ਜੀ।
ਹਫਤਾ ਲੈ ਜਾਊਗੀ। ਕਿੰਨਾ ਦੁੱਧ ਚੋਲਿਆ ਸੀ ਬ੍ਰਦਰ ਆਪਾਂ ਇਹਦੇ ਥੱਲੋਂ?
20 ਕਿੱਲੋ ਦੁੱਧ ਚੋਨੇ ਆ।
20 ਕਿਲੋ ਕੰਡਿਆ ਦਿੰਦੀ ਰਹੀ।
ਹਾਂਜੀ।
ਅੱਛਾ, ਚੋਣ ਚਾਣ ਨੂੰ ਠੰਡੀ ਆ ਵੱਡੇ ਬਾਈ?
ਹਾਂ, ਠੰਡੀ ਹੈ, ਥੋੜਾ ਬੱਚਾ ਮੂੰਹ ਠੱਲਣਾ ਪੈਂਦਾ।
ਠੀਕ ਹੈ ਵੀਰੇ।
ਮਹੀਨਾ ਕੁ ਕਰ ਬੱਚਾ।
ਤੇ ਉਹਨੇ ਮਸ਼ੀਨੀ ਚਵਾਈ ਕਰਦੇ ਸੀ ਕਿ ਹੱਥੀਂ?
ਮਸ਼ੀਨੀ।
ਮਸ਼ੀਨੀ, ਠੀਕ ਹੈ ਵੀਰੇ। ਅੱਛਾ, ਚੋਣ ਚਾਣ ਚੰਗਾ ਲੱਗਾ ਵੱਡੇ ਬਾਈ?
ਹਾਂ, ਚੋਣ ਵਧੀਆ ਲੱਗੀ।
ਠੀਕ ਹੈ ਵੀਰੇ, ਕੀ ਰੇਟ ਰਹੂਗਾ ਵੱਡੇ ਬਾਈ ਇਹਦਾ?
ਇਹ 75,000 ਰੁਪਏ ਮੰਗਦੇ।
ਡਿਮਾਂਡ 75,000 ਰੁਪਏ, ਮਾਣ ਤਾਨ ਕਰ ਦੇਂਗੇ ਵੱਡੇ ਬਾਈ?
ਮਾਣ ਤਾਨ ਹੋ ਜੂਗੀ।
ਗੱਡੀ ਬਾਹਰੋਂ ਤੋਰੀਂ ਵੀਰੇ, ਖੋਲੀਂ ਮਾੜਾ ਜਿਹਾ। ਲੈ ਵੀ ਵੱਡੇ ਵੀਰੇ, ਹਜੇ ਦਿਨ ਲੈਂਦੀ ਆ ਘੱਟ ਤੋਂ ਘੱਟ ਵੀ ਬਾਈ ਹਫਤਾ ਇਹਨੇ ਲੈ ਜਾਣਾ, ਥੱਲੋਂ ਸੋਹਣੀ ਤਿਆਰ ਹੋ ਜੂਗੀ ਕਿਉਂਕਿ ਦਿਨ ਪਏ ਆ ਹਜੇ। ਬਹੁਤ ਸੋਹਣੀ ਜਿਹੜੀ ਕਰਮ ਵਾਲੀ ਥੱਲੋਂ ਨਿਖਰੂਗੀ ਵੀਰੇ, ਹਜੇ ਦਿਨ ਲੈਂਦੀ ਆ। ਬੰਨ੍ਹ ਦੇ ਵੀਰੇ, ਬੰਨ੍ਹ ਦੇ ਗੁਰਵੀਰ ਬਾਈ। ਗੁਰਵੀਰ ਵੀਰੇ ਕੋਲੇ ਇਹ ਗਾਂ ਆ ਵੀਰੇ, ਪਿੰਡ ਦੇ ਜਿਹੜਾ ਦੱਸ ਦਿੱਤਾ, ਐਡਰੈਸ ਦੇ ਦਿੱਤਾ, ਵਲ ਢਿੱਲਾਂ ਲੇਵੇ ਦੇ ਵਿੱਚ ਪਈਆਂ, 20 ਕਿਲੋ ਦੁੱਧ ਚੋ ਲੈਂਦਾ ਬਾਈ। ਚੌਥਾ ਸੂਆ ਪ੍ਰੋਪਰ ਇਹਨੇ ਐਤਕੀ ਸੂਣਾ ਵਾ, ਜਿਹੜਾ ਸੂਣਾ ਉਹ ਸੂਆ ਹੀ ਦੱਸਿਆ ਤੁਹਾਨੂੰ, ਪਰ ਤੁਸੀਂ ਆ ਕੇ ਨਹੀਂ ਕਹਿ ਸਕਦੇ ਵੀ ਚੌਥੇ ਸੂਏ ਗਾਂ, ਭਾਵੇਂ ਦੂਜੇ ਸੂਏ ਕਹਿ ਲਿਓ, ਦੱਸੂਗੀ ਤੁਹਾਨੂੰ ਵੀਰੇ ਵੀ ਮੈਂ ਹੈਗੀ ਆ। ਬਾਕੀ ਵੈੜ ਚੰਗੀ ਆ, ਪਲੀ ਸੰਭੀ ਆ, ਵਜਨ ਵਾਲੀ ਆ, ਚਮਕ ਦਮਕ ਵਾਲੀ ਆ, ਕੱਦ ਵੇਲ ਵਾਲੀ ਆ। 75,000 ਰੁਪਿਆ ਡਿਮਾਂਡ ਆ ਵੀਰੇ। ਨੰਬਰ ਦੱਸਿਓ ਗੁਰਵੀਰ ਬਾਈ ਆਪਣਾ ਕਿੰਨਾ?
75278 48003।
ਜੀ। ਇੱਕ ਵਾਰੀ ਹੋਰ ਬੋਲ ਦਿਓ ਵੀਰੇ।
75278 48003।
ਜੀ। ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਿਓ ਬਾਈ ਗੁਰਵੀਰ ਦੇ ਨਾਲ ਤੁਸੀਂ ਰਾਬਤਾ ਕਾਇਮ ਵੀਰੇ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਜਾਣਕਾਰੀ ਲਈ ਨੰਬਰ ਲਾਇਆ ਹੋਇਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।